Fatehgarh Sahib ਦੇ ਸਮੂਹ ਪਟਵਾਰੀਆਂ ਅਤੇ ਕਾਨੂੰਗੋਆਂ ਵੱਲੋਂ ਤਹਿਸੀਲ ਹੈੱਡਕੁਆਰਟਰਸ ਮੂਹਰੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਵਾਧੂ ਹਲਕਿਆਂ ਦਾ ਚਾਰਜ ਛੱਡ ਦਿੱਤਾ ਗਿਆ। ਇਸ ਮੌਕੇ ਤੇ ਰੈਵਨਿਊ ਪਟਵਾਰ ਯੂਨੀਅਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਪ੍ਰਿੰਸਜੀਤ ਸਿੰਘ ਨੇ ਦੱਸਿਆ ਕਿ ਕਿ ਤਾਲਮੇਲ ਕਮੇਟੀ ਦੀ ਰੈਵਨਿਊ ਪਟਵਾਰੀ ਯੂਨੀਅਨ ਪੰਜਾਬ ਅਤੇ ਰੈਵਨਿਊ KANUNGO ਐਸੋਸੀਏਸ਼ਨ ਪੰਜਾਬ ਦੇ ਆਦੇਸ਼ ਮੁਤਾਬਿਕ ਤਹਿਸੀਲ ਫਤਿਹਗੜ੍ਹ ਸਾਹਿਬ ਦੇ ਕੁੱਲ ਚੌਵੀ ਹਲਕਿਆਂ ਦਾ ਵਾਧੂ ਚਾਰਜ ਛੱਡ ਦਿੱਤਾ ਗਿਆ ਹੈ, ਜਿਸ ਕਾਰਨ ਤਹਿਸੀਲ ਫਤਿਹਗੜ੍ਹ ਸਾਹਿਬ ਦੇ ਇੱਕ ਸੌ ਚਾਰ ਪਿੰਡ ਪਟਵਾਰੀਆਂ ਤੋਂ ਸੱਖਣੇ ਹੋ ਗਏ ਨੇ।
ਤੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਬਾਡੀ ਦੇ ਆਦੇਸ਼ ਮੁਤਾਬਕ ਵਾਧੂ ਹਲਕੇ ਛੱਡ ਦਿੱਤੇ ਨੇ, ਜਿਹਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਟੋਟਲ ਹਲਕੇ ਜਿਹੜੇ ਇੱਕ ਸੌ ਅਠਾਰਾਂ ਪੋਸਟਾਂ ਨੇ। ਇੱਕ ਸੌ ਅਠਾਰਾਂ ਪੋਸਟਾਂ ਦੇ ਉੱਤੇ ਸਿਰਫ ਛਿਆਲੀ ਪਟਵਾਰੀ ਸਾਡੇ ਕੰਮ ਕਰਦੇ ਸੀ ਤੇ ਹੁਣ ਸਿਰਫ ਉਹ ਛਿਆਲੀ ਪਟਵਾਰੀ ਆਪਣੇ ਛਿਆਲੀ ਪੋਸਟਾਂ 'ਤੇ ਹੀ ਕੰਮ ਕਰਨਗੇ। ਜੋ ਬਾਕੀ ਐਡੀਸ਼ਨਲ ਪੋਸਟਾਂ ਸੀਗੀਆਂ, ਉਹ ਅਸੀਂ ਖਾਲੀ ਕਰਤੀਆਂ। ਵਾਧੂ ਹਲਕੇ ਅਸੀਂ ਛੱਡ ਕੇ ਰਿਕਾਰਡ ਅੱਜ ਅਸੀਂ ਤਹਿਸੀਲ ਦਫ਼ਤਰ ਜਮ੍ਹਾਂ ਕਰਵਾਤਾ, ਜਿਹਦੇ ਨਾਲ ਆਪਣੇ ਡਿਸਟ੍ਰਿਕਟ ਦੇ ਦੋ ਸੌ ਤਿਹੱਤਰ ਪਿੰਡ ਬਿਨਾਂ ਪਟਵਾਰੀਆਂ ਤੋਂ ਉਹ ਖਾਲੀ ਹੋ ਗਏ। ਤੇ ਜੇ ਤਹਿਸੀਲ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਤਹਿਸੀਲ ਫਤਿਹਗੜ੍ਹ ਸਾਹਿਬ 'ਚ ਅਸੀਂ ਚੌਵੀ ਹਲਕੇ ਤੇ ਇੱਕ ਏ ਓ ਕੇ ਦਾ ਚਾਰਜ ਸਾਡਾ ਉਹ ਛੱਡਤਾ, ਤੇ ਜਿਹਦੇ ਨਾਲ ਤਹਿਸੀਲ ਫਤਿਹਗੜ੍ਹ ਸਾਹਿਬ ਦੇ ਇੱਕ ਸੌ ਚਾਰ ਪਿੰਡਾਂ ਦੇ ਉੱਤੇ ਇਸ ਸਮੇਂ ਕੋਈ ਪਟਵਾਰੀ ਨਹੀਂ।
ਸਰ, ਕੀ ਕਾਰਨ ਹੈ ਜਿਹੜਾ ਛੱਡਣ ਦਾ?
ਕਾਰਨ ਸਾਡਾ ਮੁੱਖ ਮੰਗ ਤਾਂ ਸਾਡੀ ਭਰਤੀ ਦੀ ਹੈ, ਕਿਉਂਕਿ ਇਸ ਸਮੇਂ ਪੰਜਾਬ ਦੇ ਵਿੱਚ ਪਟਵਾਰੀਆਂ ਦੀ ਬਹੁਤ ਘਾਟ ਹੈ ਤੇ ਸਾਡੀ ਜਥੇਬੰਦੀ ਦੀ ਇਹ ਡਿਮਾਂਡ ਹੈ ਕਿ ਘੱਟ ਤੋਂ ਘੱਟ ਤਿੰਨ ਹਜ਼ਾਰ ਨਵੇਂ ਪਟਵਾਰੀਆਂ ਦੀ ਭਰਤੀ ਕੀਤੀ ਜਾਵੇ। ਤੇ ਦੂਜਾ, ਜੋ ਭਰਤੀ ਸਾਡੀ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ, ਉਹ ਸਾਡੇ ਪਟਵਾਰੀ ਬਹੁਤ ਜ਼ਿਆਦਾ ਘੱਟ ਤਨਖਾਹ ਦੇ ਉੱਤੇ ਕੰਮ ਕਰ ਰਹੇ ਨੇ। ਦਸ ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ ਹੈ, ਜੋ ਕਿ ਤਿੰਨ ਸੌ ਤੇਤੀ ਰੁਪਈਏ ਦਿਹਾੜੀ ਬਣਦੀ ਹੈ। ਜੇ ਅੱਜ ਇੱਕ ਦਿਹਾੜੀਦਾਰ ਵੀ ਦੇਖੀਏ ਤਾਂ ਉਹਦੀ ਸਾਢੇ ਤਿੰਨ ਸੌ ਜਾਂ ਚਾਰ ਸੌ ਰੁਪਈਆ ਦਿਹਾੜੀ ਆ, ਤੇ ਤਿੰਨ ਸੌ ਤੇਤੀ ਰੁਪਈਆਂ ਦੇ ਉੱਤੇ ਉਹ ਸਾਡੇ ਸਾਥੀ ਪੰਜ ਪੰਜ ਬੰਦਿਆਂ ਦਾ ਕੰਮ ਇੱਕ ਇੱਕ ਪਟਵਾਰੀ ਕਰ ਰਿਹਾ। ਤੇ ਉਹਨਾਂ ਦਾ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ ਉਹ ਤਿੰਨ ਸਾਲ ਤੋਂ ਦੋ ਸਾਲ ਕੀਤਾ ਜਾਵੇ ਤੇ ਉਹਨਾਂ ਦੀ ਟ੍ਰੇਨਿੰਗ ਦੇ ਸਮੇਂ ਨੂੰ ਸਰਵਿਸ ਦੇ ਵਿੱਚ ਕਾਊਂਟ ਕੀਤਾ ਜਾਵੇ, ਕਿਉਂਕਿ ਟ੍ਰੇਨਿੰਗ ਦੌਰਾਨ ਉਹਨਾਂ ਨੇ ਡੇਢ ਸਾਲ ਸਿਰਫ ਪੰਜ ਹਜ਼ਾਰ ਰੁਪਈਆ ਲਿਆ ਤੇ ਉਸ ਤੋਂ ਬਾਅਦ ਅੱਜ ਤੱਕ ਉਹ ਸਿਰਫ ਦਸ ਹਜ਼ਾਰ ਰੁਪਈਏ ਦੇ ਉੱਤੇ ਆਪਣਾ ਕੰਮ ਕਰ ਰਹੇ ਨੇ। ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਉਹਨਾਂ ਨੇ ਕਨਫਰਮ ਹੋਣਾ, ਤਾਂ ਪੰਜ ਸਾਲ ਬਾਅਦ ਜਾ ਕੇ ਕਿਤੇ ਉਹਨਾਂ ਨੇ ਤਨਖਾਹ ਦਾ ਮੂੰਹ ਦੇਖਣਾ। ਦੂਜੀ ਮੰਗ ਸਾਡੀ ਸੱਤ ਪਟਵਾਰੀਆਂ ਪਿੱਛੇ ਇੱਕ KANUNGO ਦੀ ਹੈ। ਜੇ ਸਰਕਾਰ ਨੇ ਮੰਗ ਸਾਡੀ ਇਹ ਮੰਨੀ ਹੋਈ ਹੈ, ਪਰੰਤੂ ਅਜੇ ਤੱਕ ਲਾਗੂ ਨਹੀਂ ਕੀਤੀ। ਤੀਜਾ ਸਾਡੀ ਪੁਰਾਣੀ ਪੈਨਸ਼ਨ ਦੀ ਮੰਗ ਹੈ, ਕਿਉਂਕਿ ਪੈਨਸ਼ਨ ਇੱਕ ਮੁਲਾਜ਼ਮ ਦਾ ਹੱਕ ਹੈ ਤੇ ਉਹਦੇ ਬੁਢਾਪੇ ਦਾ ਸਹਾਰਾ ਹੈ। ਜਦੋਂ ਸਾਡੇ ਵਿਧਾਇਕ, ਸਾਡੇ ਐਮ ਐਲ ਏ, ਸਾਡੇ ਐਮ ਪੀ ਪੰਜ ਪੰਜ ਛੇ ਛੇ ਪੈਨਸ਼ਨਾਂ ਲੈ ਰਹੇ ਨੇ, ਤਾਂ ਫਿਰ ਇੱਕ ਮੁਲਾਜ਼ਮ ਜਿਹਨੇ ਤੀਹ ਪੈਂਤੀ ਸਾਲ ਸਰਕਾਰ ਦੀ ਸਰਵਿਸ ਕੀਤੀ ਆ, ਉਹਨੂੰ ਪੈਨਸ਼ਨ ਤੋਂ ਕਿਉਂ ਵਾਂਝਾ ਰੱਖਿਆ ਜਾ ਰਿਹਾ?
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z news.